ਹੈਲੋ ਦੋਸਤੋ, best future education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਵਿੱਚ ਤੁਹਾਨੂੰ ਦੱਸ ਰਹੇ ਹਾਂ ਜੋ ਕਿ ਪੰਜਾਬ ਪੁਲਿਸ ਅੰਦਰ ਜੋ 1746 ਕਾਂਸਟੇਬਲ ਦੀ ਜੋ ਭਰਤੀ ਆਊਟ ਹੋ ਗਈ ਹੈ। ਇਸ ਵੀਡੀਓ ਅੰਦਰ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ, ਕੀ ਤੁਹਾਡੀ ਕੁਆਲੀਫਿਕੇਸ਼ਨ ਰਹੇਗੀ, ਕੀ ਤੁਹਾਡੀ ਏਜ ਲਿਮਟ ਰਹੇਗੀ। ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਇਸ ਦੇ ਨਾਲ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਤਾਂ ਇਹ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ, ਜੋ ਐਡਵਰਟਾਈਜ਼ਮੈਂਟ ਨੰਬਰ ਹੈ 1/2025, ਜੋ ਅੱਜ ਦੀ ਡੇਟ ਵਿੱਚ ਜਾਰੀ ਕੀਤਾ ਗਿਆ ਹੈ 12 ਫਰਵਰੀ 2025। ਤੁਸੀਂ ਇਹਨਾਂ ਪੋਸਟਾਂ ਦੇ ਜੋ ਆਨਲਾਈਨ ਫਾਰਮ 21 ਫਰਵਰੀ ਤੋਂ ਲੈ ਕੇ 13 ਮਾਰਚ ਤੱਕ ਅਪਲਾਈ ਕਰ ਸਕਦੇ ਹੋ। ਮਤਲਬ ਕਿ 21 ਫਰਵਰੀ ਤੋਂ ਇਹਨਾਂ ਦੇ ਜੋ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣੀ ਹੈ। ਤਾਂ ਇਹ ਜੋ ਦੋ ਤਰ੍ਹਾਂ ਦੀਆਂ ਪੋਸਟਾਂ ਰਹਿਣੀਆਂ ਨੇ, ਡਿਸਟ੍ਰਿਕਟ ਕੇਡਰ ਦੀਆਂ, ਠੀਕ ਹੈ ਜੀ, ਐਂਡ ਜੋ ਆਰਮਡ ਪੁਲਿਸ ਦੀਆਂ, ਠੀਕ ਹੈ ਜੀ। ਤਾਂ ਇਹਦੇ ਵਿੱਚ ਜੋ ਡਿਸਟ੍ਰਿਕਟ ਕੇਡਰ ਅੰਦਰ ਜੋ 1261 ਪੋਸਟਾਂ ਨੇ ਐਂਡ ਜੋ ਆਰਮਡ ਕੇਡਰ ਅੰਦਰ ਜੋ 485 ਪੋਸਟਾਂ ਨੇ। ਬਾਕੀ ਇਹਨਾਂ ਪੋਸਟਾਂ ਨੂੰ ਅੱਗੇ ਕੈਟਾਗਰੀ ਅਨੁਸਾਰ ਡਿਵਾਈਡ ਕੀਤਾ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜੋ ਜਨਰਲ, ਠੀਕ ਹੈ ਜੀ, ਜਨਰਲ ਕੈਟਾਗਰੀ ਵਿੱਚ ਜੋ 533 ਪੋਸਟਾਂ ਨੇ, ਇਹਨਾਂ ਵਿੱਚੋਂ ਜੋ ਰਿਜ਼ਰਵ ਸੀਟਾਂ ਜੋ 151 ਜੋ ਵੂਮਨ ਲਈ ਰਹਿਣਗੀਆਂ। SC MB 130 ਪੋਸਟਾਂ, 52 ਜੋ ਵੂਮਨ ਲਈ ਰਿਜ਼ਰਵ। SC RO 130, 52 ਜੋ ਪੋਸਟਾਂ ਵੂਮਨ ਲਈ। BC ਲਈ 130, 52 ਜੋ ਵੂਮਨ ਲਈ ਰਿਜ਼ਰਵ। ਐਕਸ ਸਰਵਿਸਮੈਨ ਜਨਰਲ 91 ਪੋਸਟਾਂ, 52 ਜੋ ਵੂਮਨ ਲਈ ਐਂਡ ਜੋ ਐਕਸ ਸਰਵਿਸਮੈਨ SC MB 26 ਪੋਸਟਾਂ ਨੇ। ਐਕਸ ਸਰਵਿਸਮੈਨ RO 26 ਪੋਸਟਾਂ ਨੇ। ਐਕਸ ਸਰਵਿਸਮੈਨ BC 26 ਪੋਸਟਾਂ ਨੇ। ਵਾਰਡਰਸ ਆਫ ਪੁਲਿਸ ਪਰਸਨਲ, ਇਹਨਾਂ ਦੀਆਂ ਜੋ 26 ਪੋਸਟਾਂ ਨੇ, ਇਹਨਾਂ ਵਿੱਚੋਂ 8 ਜੋ ਪੋਸਟਾਂ ਜੋ ਰਿਜ਼ਰਵ ਨੇ ਵੋਮੈਨ ਲਈ ਐਂਡ EWS 130 ਪੋਸਟਾਂ, 39 ਜੋ ਰਿਜ਼ਰਵ ਨੇ ਵੋਮੈਨ ਲਈ। ਉਸ ਤੋਂ ਬਾਅਦ ਫਰੀਡਮ ਫਾਈਟਰ ਲਈ 13 ਪੋਸਟਾਂ ਨੇ, 4 ਜੋ ਪੋਸਟਾਂ ਹੈਗੀਆਂ ਵੋਮੈਨ ਲਈ, ਠੀਕ ਹੈ ਜੀ। 1261 ਪੋਸਟਾਂ ਨੇ ਟੋਟਲ, ਇਹਨਾਂ ਵਿੱਚੋਂ ਜੋ 410 ਜੋ ਵੋਮੈਨ ਲਈ ਰਿਜ਼ਰਵ ਪੋਸਟਾਂ ਨੇ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੋ ਆਰਮਡ ਪੁਲਿਸ ਕੇਡਰ ਅੰਦਰ ਜੋ 205 ਟੋਟਲ ਜਨਰਲ ਲਈ ਐਂਡ 58 ਇਹਨਾਂ ਵਿੱਚੋਂ ਵੋਮੈਨ ਲਈ। SC MB 50 ਪੋਸਟਾਂ ਨੇ, ਇਹਨਾਂ ਵਿੱਚੋਂ 20 ਜੋ ਰਿਜ਼ਰਵ ਨੇ ਵੋਮੈਨ ਲਈ ਐਂਡ SC RO 50 ਪੋਸਟਾਂ, 20 ਜੋ ਰਿਜ਼ਰਵ ਨੇ, ਠੀਕ ਹੈ ਜੀ, ਵੋਮੈਨ ਲਈ। ਐਂਡ BC ਲਈ 50 ਸੀਟਾਂ ਨੇ, ਇਹਨਾਂ ਵਿੱਚੋਂ 20 ਸੀਟਾਂ ਜੋ ਵੋਮੈਨ ਲਈ। ਐਕਸ ਸਰਵਿਸਮੈਨ ਜਨਰਲ 35 ਸੀਟਾਂ ਨੇ, 20 ਸੀਟਾਂ ਵੋਮੈਨ ਲਈ ਐਂਡ ਐਕਸ ਸਰਵਿਸਮੈਨ SC MB 10 ਸੀਟਾਂ, ਐਕਸ ਸਰਵਿਸਮੈਨ RO 10 ਸੀਟਾਂ ਐਂਡ ਜੋ ਐਕਸ ਸਰਵਿਸਮੈਨ BC 10 ਸੀਟਾਂ, ਠੀਕ ਹੈ ਜੀ। ਉਸ ਤੋਂ ਬਾਅਦ ਪੁਲਿਸ ਪਰਸਨਲ, ਇਹਦੇ ਵਿੱਚ ਹੈਗੀਆਂ 10 ਸੀਟਾਂ ਐਂਡ 3 ਸੀਟਾਂ ਹੈਗੀਆਂ ਜੋ ਰਿਜ਼ਰਵ। ਇਕਨੋਮਿਕਲ ਵੀਕਰ ਸੈਕਸ਼ਨ ਦੀਆਂ 50 ਪੋਸਟਾਂ ਨੇ, ਇਹਨਾਂ ਵਿੱਚੋਂ 15 ਜੋ ਰਿਜ਼ਰਵ ਸੀਟਾਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਫਰੀਡਮ ਫਾਈਟਰ 5 ਪੋਸਟਾਂ, ਇੱਕ ਜੋ ਪੋਸਟ ਹੈਗੀ ਆ ਰਿਜ਼ਰਵ ਵੋਮੈਨ ਲਈ, ਮਤਲਬ ਕਿ 485 ਸੀਟਾਂ ਵਿੱਚੋਂ 157 ਜੋ ਵੋਮੈਨ ਲਈ ਰਿਜ਼ਰਵ ਸੀਟਾਂ ਨੇ। ਹੁਣ ਆਪਾਂ ਗੱਲ ਕਰੀਏ ਤਾਂ ਜੋ ਤੁਹਾਡੀ ਏਜ ਲਿਮਟ ਮੰਗੀ ਗਈ ਹੈ, ਤਾਂ ਏਜ ਲਿਮਟ ਤੁਹਾਡੀ ਜੋ ਕਾਊਂਟ ਕੀਤੀ ਜਾਣੀ ਹੈ 1 ਜਨਵਰੀ 2025 ਤੋਂ, ਜੋ ਤੁਹਾਡੀ 18 ਤੋਂ ਲੈ ਕੇ 28 ਦੇ ਵਿਚਕਾਰ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਬਾਕੀ ਜਿਹੜੇ ਕੈਂਡੀਡੇਟ ਹੈਗੇ ਨੇ SC MB, ਉਹਨਾਂ ਨੂੰ ਜੋ 5 ਸਾਲ ਤੱਕ ਦੀ ਛੋਟ ਹੁੰਦੀ ਹੈ, ਮਤਲਬ ਕਿ ਉਹਨਾਂ ਦੀ ਏਜ 33 ਸਾਲ ਤੱਕ ਮੰਨੀ ਜਾਂਦੀ ਹੈ, ਠੀਕ ਹੈ ਜੀ। ਮਤਲਬ ਕਿ SC BC ਵਾਲੇ ਕੈਂਡੀਡੇਟ 18 ਤੋਂ 33 ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ, ਠੀਕ ਹੈ ਜੀ, ਜਿਨ੍ਹਾਂ ਦੀ ਏਜ 1 ਜਨਵਰੀ 2025 ਤੱਕ 18 ਤੋਂ ਲੈ ਕੇ 33 ਦੇ ਵਿਚਕਾਰ ਬਣਦੀ ਹੈ। ਬਾਕੀ ਜਨਰਲ ਲਈ ਜੋ 18 ਤੋਂ 28 ਤੱਕ। ਓਕੇ ਜੀ। ਉਸ ਤੋਂ ਬਾਅਦ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਡੀ ਜੋ ਕੁਆਲੀਫਿਕੇਸ਼ਨ ਪਲੱਸ 2 ਹੋਣੀ ਚਾਹੀਦੀ ਹੈ, ਠੀਕ ਹੈ ਜੀ। ਪਲੱਸ 2 ਤੁਸੀਂ ਕਿਸੇ ਵੀ ਸਟਰੀਮ ਵਿੱਚੋਂ ਪਾਸ ਹੋ ਤਾਂ ਤੁਸੀਂ ਇਹਨਾਂ ਦੋਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਐਂਡ ਤੁਸੀਂ ਜੋ 10ਵੀਂ ਤੱਕ ਪੰਜਾਬੀ ਪੜ੍ਹੇ ਲਾਜ਼ਮੀ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਐਂਡ ਦੋਨਾਂ ਪੋਸਟਾਂ ਲਈ ਜੋ ਹਾਈਟ ਮੰਗੀ ਗਈ ਹੈ, ਮੇਲ ਲਈ ਜੋ 5 ਫੁੱਟ 7 ਇੰਚ ਐਂਡ ਫੀਮੇਲ ਲਈ ਜੋ 5 ਫੁੱਟ 2 ਇੰਚ ਹਾਈਟ ਹੋਣੀ ਚਾਹੀਦੀ ਹੈ। ਜੋ ਸਿਲੈਕਸ਼ਨ ਪ੍ਰੋਸੈਸ ਰਹੇਗਾ ਤੁਹਾਡਾ, ਜੋ ਕੰਪਿਊਟਰ ਬੇਸਡ ਐਗਜ਼ਾਮ ਰਹੇਗਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਡਾ ਜੋ ਪੰਜਾਬੀ ਦਾ ਪੇਪਰ ਵੀ ਰਹਿੰਦਾ ਜੋ 50 ਨੰਬਰ ਦਾ, ਐਂਡ ਪਲੱਸ ਤੁਹਾਡਾ ਜੋ 100 ਨੰਬਰ ਦਾ ਇੱਕ ਮੇਨ ਐਗਜ਼ਾਮ ਰਹਿੰਦਾ, ਜਿਸ ਦੇ ਆਧਾਰ 'ਤੇ ਤੁਹਾਡੀ ਮੈਰਿਟ ਬਣਦੀ ਹੈ। ਉਸ ਤੋਂ ਬਾਅਦ ਤੁਹਾਡਾ ਜੋ ਫਿਜ਼ੀਕਲ ਰਹਿੰਦਾ ਹੈ, ਠੀਕ ਹੈ ਜੀ। ਬਾਕੀ ਸਾਰੀ ਜਾਣਕਾਰੀ ਤੁਸੀਂ ਜੋ ਨੋਟੀਫਿਕੇਸ਼ਨ ਡਾਊਨਲੋਡ ਕਰ ਲੈਣਾ ਹੈ। ਇਸ ਨੋਟੀਫਿਕੇਸ਼ਨ ਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਦੇ ਦਿੱਤਾ ਗਿਆ ਹੈ। ਲਿੰਕ 'ਤੇ ਕਲਿੱਕ ਕਰਕੇ ਤੁਸੀਂ ਇਸ ਨੂੰ ਡਾਊਨਲੋਡ ਕਰਕੇ ਇਸ ਨੂੰ ਪੜ੍ਹ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛਣਾ। ਧੰਨਵਾਦ।